ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਬਰਨਾਲਾ ਟਰੈਕਟਰ ਮੰਡੀ ਤੇ 14 ਅਪ੍ਰੈਲ 2025, ਦਿਨ ਸੋਮਵਾਰ, ਟਰੈਕਟਰ ਮੰਡੀ ਬਰਨਾਲਾ ਜੀ। ਇੱਥੇ ਹਰ ਸੋਮਵਾਰ ਨੂੰ ਟਰੈਕਟਰ ਮੰਡੀ ਲੱਗਦੀ ਹੈ ਬਈ। ਵੀਡੀਓ ਨੂੰ ਐਂਡ ਤੱਕ ਦੇਖਿਓ। ਚੈਨਲ ਨੂੰ ਜਿਹੜੇ ਵੀਰ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੇਜ ਮਾਨ ਕਾਲੇ ਕੇ ਨੂੰ ਫੋਲੋ ਕਰਿਓ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਓ ਦੇਖੀਏ। ਸੋਨਾਲੀਕਾ DI 750 ਜੀ, ਸਾਈਡ ਗੇਅਰ ਜੀ, ਨੌਨ ਪਾਵਰ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਟਾਇਰ ਹੈਗੇ 50 ਪੈਸੇ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ। ਇਹ ਹੈ ਸੋਨਾਲੀਕਾ 2008 ਮਾਡਲ ਟਰੈਕਟਰ ਹੈ ਜੀ। ਇਹਦਾ ਰੇਟ ਹੈ 3 ਲੱਖ ਜੀ। ਨਾਲ ਖੜਾ ਨਿਊ ਹਾਲੈਂਡ 3630 ਟਰਬੋ ਸੁਪਰ ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਇਹ 14 ਮਾਡਲ ਟਰੈਕਟਰ ਹੈ ਜੀ। ਇਹਦਾ ਰੇਟ ਹੈ ਜੀ 5,15,000 ਜੀ। ਟਾਇਰ ਬਿਲਕੁਲ ਚਾਰੇ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 14 ਮਾਡਲ, 5,15,000 ਜੀ। ਨਾਲ ਖੜਾ ਜੀ ਜੌਂਡੀਅਰ 5310 ਜੀ, 53 ਦਾ John Deere, side gear, power steering ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਜੀ 70 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ, PB 33 ਜੀ। ਇਹ ਹੈ ਜੀ 10 ਮਾਡਲ ਟਰੈਕਟਰ ਜੀ। ਇਹਦਾ ਰੇਟ ਹੈ ਜੀ 5,25,000। ਨਾਲ ਖੜਾ ਜੀ ਸੋਨਾਲੀਕਾ DI 750 ਜੀ, ਸਾਈਡ ਗੇਅਰ ਜੀ, ਨੌਨ ਪਾਵਰ, ਪੰਜਾਬ ਨੰਬਰ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਿਓ, ਟਾਇਰ ਹੈਗੇ 90 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ 9 ਮਾਡਲ ਹੈ ਜੀ, 3,08,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ 855 ਜੀ, 400 ਜੀ, ਕੱਟ ਮੇਸ ਹੈ ਜੀ, ਸੈਂਟਰ ਗੇਅਰ ਜੀ, ਨੌਨ ਪਾਵਰ। ਪਿਛਲੇ ਟਾਇਰ ਹੈਗੇ ਨੇ ਕਿ ਨਵੇਂ ਨੇ ਬਿਲਕੁਲ, ਮੂਹਰਲੇ ਟਾਇਰ ਘਸੇ ਹੋਏ ਨੇ ਜੀ। 95 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ। ਰੇਟ ਹੈ 1,85,000 ਜੀ, ਬਾਹਰ ਪੰਪ ਵਾਲਾ ਜੀ। ਨਾਲ ਖੜਾ ਜੀ ਸੋਨਾਲੀਕਾ ਡਬਲ ਕਲੱਚ 45 ਦਾ ਜੀ। ਇਹ ਹੈ 2002 ਮਾਡਲ ਜੀ। ਇਹਦਾ ਰੇਟ ਹੈ ਜੀ 1,85,000। ਛੇ ਝਰੀ ਵਾਲਾ ਜੀ, ਕੱਟ ਮੇਸੇ 'ਚ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਨਾਲ ਖੜਾ ਸਵਰਾਜ 855 2 ਸਟਾਰ ਜੀ, ਸੈਂਟਰ ਗੇਅਰ, ਕੱਟ ਮੇਸੇ, ਨੌਨ ਪਾਵਰ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਈ, ਟਰੈਕਟਰ ਬਹੁਤ ਸਾਫ਼ ਆ ਜੀ। ਤਿੰਨ ਮਾਡਲ ਟਰੈਕਟਰ ਹੈ ਜੀ ਇਹ। 2,55,000 ਇਹਦਾ ਰੇਟ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਬਈ ਇਹ। ਨਾਲ ਖੜਾ ਸੋਨਾਲੀਕਾ 750 ਜੀ DC, Punjab number ਹੈ, PB 44। ਟਾਇਰਾਂ ਦੀ ਕੰਡੀਸ਼ਨ ਜਾਂ ਮੂਹਰਲੇ ਬਿਲਕੁਲ ਨਵੇਂ ਨੇ, ਪਿਛਲੇ ਹੈਗੇ ਨੇ 70 ਪੈਸੇ। ਸੈਂਟਰ ਗੇਅਰ ਆ ਜੀ, ਕੱਟ ਸੇ, ਨੌਨ ਪਾਵਰ ਜੀ।
ਇਹ ਹੈ ਜੀ 2000 ਮਾਡਲ, ਇਹਦਾ ਰੇਟ ਹੈ ਜੀ 2,25,000 ਜੀ। ਨਾਲ ਖੜਾ HMT 911 ਜੀ, HMT 911 ਜੀ। ਇਹ ਹੈ 99 ਮਾਡਲ ਟਰੈਕਟਰ, ਇਹ ਟਾਇਰਾਂ ਦੀ ਕੰਡੀਸ਼ਨ ਹੈਗੀ ਜੀ 70 ਪੈਸੇ। 99 ਮਾਡਲ ਹੈ, 2,65,000 ਰੇਟ ਹੈ ਜੀ ਇਹਦਾ। ਇਹ ਬਾਈ ਜਸਵੀਰ ਬਰਨਾਲੇ ਦੇ ਟਰੈਕਟਰ ਨੇ, ਜਿਨ੍ਹਾਂ ਦਾ ਮੋਬਾਈਲ ਨੰਬਰ 98763 ਜੀ 40267 ਜੀ, 98763 40267 ਜੀ, ਜਸਵੀਰ ਬਰਨਾਲਾ ਜੀ। ਸਵਰਾਜ 735 FE ਜੀ, ਸਵਰਾਜ 735 FE ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਪਿਛਲੇ ਹੈਗੇ ਨੇ 50 ਪੈਸੇ, ਮੂਹਰਲੇ ਘਸੇ ਹੋਏ ਨੇ ਜੀ। ਸੈਂਟਰ ਗੇਅਰ ਹੈ ਜੀ, ਨੌਨ ਪਾਵਰ। ਇਹ ਹੈ ਜੀ 95 ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ 1,35,000। ਨਾਲ ਖੜਾ ਜੀ 241 ਐਸਰ ਜੀ, ਐਸਰ 241 ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਟਾਇਰ ਹੈਗੇ ਨੇ ਜੀ ਕਿ 70 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 15 ਮਾਡਲ ਹੈ ਇਹ, 2,35,000 ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 15 ਮਾਡਲ, 2,35,000 ਪ੍ਰਾਈਸ ਹੈ ਜੀ। ਸਵਰਾਜ 855 FE ਜੀ, 4 ਸਟਾਰ, ਰਿਵਰਸ PTO, power steering ਜੀ, ਸੈਂਟਰ ਗੇਅਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ ਜੀ 16 ਮਾਡਲ ਟਰੈਕਟਰ ਹੈ ਜੀ ਇਹ, 5,55,000 ਇਹਦਾ ਪ੍ਰਾਈਸ ਹੈ ਜੀ। ਕੋਈ 3700 ਫੋਰਡ ਦਿਖਾਉਣੇ ਜੀ, 3700 ਫੋਰਡ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। 93 ਮਾਡਲ ਟਰੈਕਟਰ ਆ ਬਈ, 1,85,000 ਇਹਦਾ ਪ੍ਰਾਈਸ ਆ ਜੀ। ਪੰਜਾਬ ਨੰਬਰ ਆ PB 13। ਨਾਲ ਖੜਾ ਸੋਨਾਲੀਕਾ DI 35 ਜੀ। ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ ਟਾਇਰ ਹੈਗੇ 80 ਪੈਸੇ ਜੀ। ਸੈਂਟਰ ਗੇਅਰ ਹੈ ਜੀ, ਨੌਨ ਪਾਵਰ, ਕੱਟਵੇਂ ਹਿੱਸੇ 'ਚ ਆ ਜੀ। ਇਹ ਹੈ ਜੀ 3 ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ 1,85,000, ਪੰਜਾਬ ਨੰਬਰ ਹੈ ਜੀ। ਨਾਲ ਖੜਾ ਹੈ HMT 2522 ਜੀ, HMT 2522 ਜੀ। ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪਿਛਲੇ ਟਾਇਰ ਘਸੇ ਹੋਏ ਨੇ ਜੀ, ਸਾਈਡ ਗੇਅਰ ਹੈ ਜੀ। 94 ਮਾਡਲ ਟਰੈਕਟਰ ਹੈ ਜੀ, ਇਹਦਾ ਰੇਟ ਹੈ ਜੀ 1 ਲੱਖ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਜੀ 3511, ਪਿਛਲੇ ਟਾਇਰ ਹੈਗੇ ਨੇ 50 ਪੈਸੇ, ਸਾਈਡ ਗੇਅਰ, 3511 ਜੀ, ਮੂਹਰਲੇ ਟਾਇਰ ਘਸੇ ਹੋਏ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। 99 ਮਾਡਲ ਟਰੈਕਟਰ ਹੈ ਜੀ, 99 ਮਾਡਲ ਟਰੈਕਟਰ ਹੈ ਜੀ, 98,000 ਇਹਦਾ ਪ੍ਰਾਈਸ ਆ ਬਈ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਵੀਰੇ ਇਹ। ਨਾਲ ਖੜਾ ਜੀ ਸੋਨਾਲੀਕਾ 750 ਜੀ DC, ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਕੱਟਵੇਂ ਹਿੱਸੇ 'ਚ ਆ ਜੀ, ਮੂਹਰਲੇ ਟਾਇਰ ਘਸੇ ਹੋਏ ਨੇ, ਸੈਂਟਰ ਗੇਅਰ ਆ ਜੀ। ਪੰਜਾਬ ਨੰਬਰ ਟਰੈਕਟਰ ਆ ਜੀ PB 10। Tractor ਦੀ ਕੰਡੀਸ਼ਨ ਚੈੱਕ ਕਰ ਲਓ ਜੀ। 2000 ਮਾਡਲ ਟਰੈਕਟਰ ਹੈ ਜੀ ਇਹ, 2,45,000 ਇਹਦਾ ਪ੍ਰਾਈਸ ਆ ਬਈ। ਨਾਲ ਖੜਾ ਜੀ ਸੋਨਾਲੀਕਾ DI 750 ਜੀ, ਸਾਈਡ ਗੇਅਰ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਟਾਇਰ ਹੈਗੇ ਜੀ 90 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ PB 11।
ਨੌਨ ਪਾਵਰ ਹੈ ਜੀ, ਸਾਈਡ ਗੇਅਰ, 2009 ਮਾਡਲ ਟਰੈਕਟਰ ਹੈ ਜੀ, 2,98,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 750 ਜੀ, ਸਾਈਡ ਗੇਅਰ, ਨੌਨ ਪਾਵਰ ਜੀ। ਟਾਇਰ ਹੈਗੇ ਨੇ ਜੀ ਇਨਕੇ 70 ਪੈਸੇ। ਇਹ ਹੈ ਜੀ 13 ਮਾਡਲ ਟਰੈਕਟਰ, ਇਹਦਾ ਰੇਟ ਆ 3,30,000 ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ, ਇਹ ਵੀ ਪੰਜਾਬ ਨੰਬਰ ਹੈ, PB 11 ਜੀ। ਇਹ ਬਾਈ ਜੱਗੇ ਦੇ ਟਰੈਕਟਰ ਨੇ ਜੀ, ਜੱਗਾ ਬੜਬਰੇ ਨਾ। ਮੋਬਾਈਲ ਨੰਬਰ 98151 ਜੀ 48746 ਜੀ, 98151 48746, ਜੱਗਾ ਬੜਬਰੇ। ਇਹਨਾਂ ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਵੀ ਤੁਹਾਨੂੰ ਦਿਖਾਉਣਾ ਸਵਰਾਜ 855 ਜੀ, ਨੀਲੇ ਕਲਰ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ, ਨੌਨ ਪਾਵਰ ਹੈ, ਸੈਂਟਰ ਗੇਅਰ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। 2000 ਮਾਡਲ ਹੈ ਜੀ, 2,60,000 ਇਹਦਾ ਪ੍ਰਾਈਸ ਹੈ ਜੀ। ਪੰਜਾਬ ਨੰਬਰ ਹੈ, PB 12 ਜੀ। ਇੱਕ ਤੁਹਾਨੂੰ ਦਿਖਾਉਣਾ ਜੀ ਸਵਰਾਜ 855 FE 3 star ਜੀ, ਰਿਵਰਸ PTO, non power, centre gear, ਕੱਟ ਮੇਸ ਜੀ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰ ਹੈਗੇ ਨੇ ਜੀ ਇਹਦੇ ਕੇ 70 ਪੈਸੇ ਜੀ। ਪੰਜਾਬ ਨੰਬਰ PB 12 ਜੀ। ਇਹ ਹੈ ਜੀ 11 ਮਾਡਲ ਟਰੈਕਟਰ, ਇਹਦਾ ਰੇਟ ਹੈ 3,80,000। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਬਈ ਇਹ। ਨਾਲ ਖੜਾ ਜੀ ਸੋਨਾਲੀਕਾ DI 750 DC ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ ਜੀ, ਕੱਟਵੇਂ ਹਿੱਸੇ 'ਚ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਛਾਤੀ ਲੱਗੀ ਹੋਈ ਹੈ, ਡੈਕ ਲੱਗਿਆ ਹੋਇਆ ਜੀ। ਇੱਕ ਮਾਡਲ ਟਰੈਕਟਰ ਹੈ ਜੀ 2001, 2,30,000 ਇਹਦਾ ਪ੍ਰਾਈਸ ਹੈ ਜੀ। ਤੁਹਾਨੂੰ ਦਿਖਾਉਣਾ ਇੱਕ ਫਾਰਮ ਟਰੈਕ ਜੀ 60 ਜੀ, ਨੌਨ ਪਾਵਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਟਾਇਰ ਹੈਗੇ ਨੇ 50 ਪੈਸੇ ਜੀ, ਸੈਂਟਰ ਗੇਅਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 98 ਮਾਡਲ ਟਰੈਕਟਰ ਹੈ ਜੀ, 1,95,000 ਬਈ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ 3630 ਜੀ, ਨਿਊ ਹਾਲੈਂਡ 3630 ਸੁਪਰ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਟਾਇਰ ਹੈਗੇ ਨੇ ਬਈ ਇਹਦੇ 90 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ। ਇਹ ਹੈ 13 ਮਾਡਲ ਟਰੈਕਟਰ, ਇਹਦਾ ਰੇਟ ਹੈ 3,85,000 ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਜੀ। ਟਾਇਰ ਪਿਛਲੇ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਨੇ 80 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਵੀਰੇ, 19 ਮਾਡਲ ਹੈ ਜੀ ਇਹ, 5,58,000 ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਈ, ਸੈਂਟਰ ਗੇਅਰ ਜੀ, ਹੁੱਡ ਲੱਗਿਆ ਹੋਇਆ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ।
ਨਾਲ ਖੜਾ ਜੀ ਸਵਰਾਜ 855 FE ਜੀ, ਰਿਵਰਸ PTO, power steering ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਇਹਦੇ ਬਿਲਕੁਲ ਨਵੇਂ ਨੇ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, 5 ਸਟਾਰ ਹੈ ਜੀ ਇਹ। ਇਹ 21 ਮਾਡਲ ਟਰੈਕਟਰ ਹੈ ਜੀ। ਇਹਦਾ ਰੇਟ ਹੈ ਜੀ 7,48,000। ਪੰਜਾਬ ਨੰਬਰ ਹੈ ਜੀ, PB 13, double distributor ਹੈ ਜੀ। ਨਾਲ ਖੜਾ ਜੀ ਪ੍ਰੀਤ 6049 ਜੀ, ਪ੍ਰੀਤ 6049 ਜੀ, ਸੈਂਟਰ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ, ਹੈਵੀ ਬੰਪਰ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਹੈ PB 91। ਇਹ ਹੈ ਜੀ 21 ਮਾਡਲ ਟਰੈਕਟਰ ਹੈ ਜੀ, 4,75,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਸਵਰਾਜ 855 ਜੀ, 3 ਸਟਾਰ ਜੀ, ਰਿਵਰਸ PTO, power steering ਜੀ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ। ਟਾਇਰ ਪਿਛਲੇ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ 80 ਪੈਸੇ ਜੀ। ਕਿਰਲੋਸਕਰ ਦਾ ਇੰਜਨ ਹੈ ਜੀ, ਪੰਜਾਬ ਨੰਬਰ ਹੈ ਜੀ। ਇਹ ਹੈ ਜੀ 14 ਮਾਡਲ ਟਰੈਕਟਰ ਜੀ, 4,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਫਾਰਮ ਟਰੈਕ 60 ਜੀ, ਨੌਨ ਪਾਵਰ ਜੀ, ਸੈਂਟਰ ਗੇਅਰ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੇਂ ਨੇ ਟਾਇਰ ਚਾਰੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 2002 ਮਾਡਲ ਹੈ ਜੀ, 2,25,000 ਇਹਦਾ ਪ੍ਰਾਈਸ ਹੈ ਜੀ, ਫਾਰਮ ਟਰੈਕ 60 ਜੀ। ਨਾਲ ਖੜਾ ਜੀ ਸੋਨਾਲੀਕਾ DI 60 ਜੀ, ਸਿਕੰਦਰਾ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 20 ਮਾਡਲ ਹੈ ਜੀ ਇਹ, 6,15,000 ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਨੋਵੋ 555 DI Mahindra ਜੀ, 4x4 ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ ਜੀ। ਪਿਛਲੇ ਟਾਇਰ 16 ਨੂੰ 28 ਦੇ ਨੇ, ਅਪੋਲੋ ਦੇ ਟਾਇਰ ਨੇ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ ਜੀ 22 ਮਾਡਲ ਟਰੈਕਟਰ ਹੈ ਜੀ, 7,25,000 ਬਾਈ ਇਹਦਾ ਪ੍ਰਾਈਸ ਹੈ ਜੀ। ਬਾਈਆਂ ਤੁਹਾਨੂੰ ਨੰਬਰ ਲੈ ਕੇ ਤੁਹਾਨੂੰ ਦੱਸਦੇ ਹਾਂ ਜੀ। 62849 ਜੀ। 39004 ਜੀ। ਇੱਕ ਵਾਰੀ ਹੋਰ ਬੋਲ ਦਿਓ ਬਾਈ ਮਾੜਾ। 62849 62004 ਜੀ।
62849।
ਹਾਂਜੀ, 39004 ਜੀ। ਆ ਬਾਈਆਂ ਨਾਲ ਸੰਪਰਕ ਕਰ ਸਕਦੇ ਵੀਰੇ। ਖੜਾ ਜੀ ਸੋਨਾਲੀਕਾ DI 60 ਜੀ, ਸਾਈਡ ਗੇਅਰ ਜੀ, ਨੌਨ ਪਾਵਰ, ਟਾਇਰ ਬਿਲਕੁਲ ਚਾਰੇ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਟਰੈਕਟਰ ਆ ਵੀਰੇ ਇਹ। ਇਹ ਹੈ ਜੀ 8 ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ 3 ਲੱਖ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ। ਨਾਲ ਖੜਾ ਜੀ ਸਵਰਾਜ 855 FE ਜੀ, ਰਿਵਰਸ PTO ਜੀ, ਪਾਵਰ ਸਟੀਅਰਿੰਗ ਜੀ, 5 ਸਟਾਰ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਇਹ ਹੈ ਜੀ 21 ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ 6,80,000 ਜੀ। ਇਹ ਵੀ ਬਾਈ ਗਮਦੂਰ ਦੇ ਟਰੈਕਟਰ ਨੇ ਸਾਰੇ ਇਹ। ਇਹਨਾਂ ਨਾਲ ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਮੋਬਾਈਲ ਨੰਬਰ ਸਕਰੀਨ ਤੇ ਲਾਵਾਂਗੇ ਜੀ। ਨਾਲ ਖੜਾ ਜੀ 5310 ਜੌਨ ਡੀਅਰ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਜੀ, ਹੈਵੀ ਬੰਪਰ ਹੈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਹੈਗੇ ਜੀ 90 ਪੈਸੇ। 5310 ਜੌਨ ਡੀਅਰ ਜੀ। ਇਹ ਹੈ ਜੀ 10 ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ 5,45,000 ਜੀ। ਨਾਲ ਖੜਾ ਜੀ ਸੋਨਾਲੀਕਾ 750 ਜੀ, DI 750 ਜੀ, ਸਾਈਡ ਗੇਅਰ ਜੀ, ਨੌਨ ਪਾਵਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਹੈ ਜੀ 9 ਮਾਡਲ ਟਰੈਕਟਰ ਹੈ ਜੀ, 2,95,000 ਬਾਈ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 735 FE ਜੀ, ਸਵਰਾਜ 735 FE ਜੀ, ਨੌਨ ਪਾਵਰ, ਸੈਂਟਰ ਗੇਅਰ ਜੀ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ, ਟਾਇਰ ਬਿਲਕੁਲ ਚਾਰੇ ਨਵੇਂ ਨੇ ਜੀ, ਛਤਰੀ ਲੱਗੀ ਹੋਈ ਹੈ ਜੀ। ਇਹ ਹੈ 97 ਮਾਡਲ ਟਰੈਕਟਰ ਜੀ, ਇਹਦਾ ਰੇਟ ਹੈ ਜੀ 1,52,000 ਜੀ, ਪੰਜਾਬ ਨੰਬਰ ਹੈ ਜੀ ਇਹ। ਨਾਲ ਖੜਾ ਜੀ ਸੋਨਾਲੀਕਾ, ਸੋਨਾਲੀਕਾ DI 750 ਜੀ, ਸਾਈਡ ਗੇਅਰ, ਘੱਟ ਮੇ ਸਜਾਈ, ਨੌਨ ਪਾਵਰ, ਪਿਛਲੇ ਟਾਇਰ ਹੈਗੇ ਨੇ 50 ਪੈਸੇ। 5 ਮਾਡਲ ਟਰੈਕਟਰ ਹੈ ਜੀ ਇਹ, 2,65,000 ਇਹਦਾ ਪ੍ਰਾਈਸ ਹੈ ਜੀ, ਪੰਜਾਬ ਨੰਬਰ ਹੈ ਜੀ ਇਹ, ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ ਇਹ। ਨਾਲ ਖੜਾ ਜੀ ਸਵਰਾਜ 855 ਜੀ, 4 ਸਟਾਰ ਜੀ, ਰਿਵਰਸ PTO, ਘੱਟ ਮੇ ਜੀ, ਸੈਂਟਰ ਗੇਅਰ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਬਾਈ, ਪੰਜਾਬ ਨੰਬਰ ਟਰੈਕਟਰ ਹੈ ਜੀ। ਵੀਰੇ ਆਪਣਾ?
ਰੁਪਿੰਦਰ ਸਿੰਘ।
ਰੁਪਿੰਦਰ ਸਿੰਘ, ਪਿੰਡ ਕਿਹੜਾ ਜੀ?
ਹਮੀਦੀ।
ਪਿੰਡ ਹਮੀਦੀ। ਮੋਬਾਈਲ ਨੰਬਰ ਬਾਈ ਆਪਣਾ?
776।
98776 12000 ਜੀ। ਬਾਈ ਨਾਲ ਕੰਟੈਕਟ ਕਰ ਸਕਦੇ ਹੋ ਬਾਈ। 98735।
98035।
98035।
21000।
21000 ਜੀ। ਇਹ ਬਾਈ ਰੁਪਿੰਦਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਘਰ ਚੱਲਿਆ ਹੋਇਆ ਟਰੈਕਟਰ ਬਾਈ ਕਹਿੰਦੇ ਜੀ, ਪੰਜਾਬ ਨੰਬਰ ਹੈ ਜੀ। ਬਾਈ ਤੁਹਾਨੂੰ ਬਰਨਾਲਾ ਟਰੈਕਟਰ ਮੰਡੀ ਟਰੈਕਟਰ ਦਿਖਾਉਣਾ ਜੀ, ਸਟੈਂਡਰਡ 450 DI ਜੀ, ਡਬਲ ਕਲੱਚ ਹੈ ਜੀ, ਨੌਨ ਪਾਵਰ, ਸੈਂਟਰ ਗੇਅਰ ਜੀ, ਟਾਇਰ ਬਿਲਕੁਲ ਨਵੇਂ ਨੇ ਚਾਰੇ ਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਵੀਰੇ। ਇਹ ਟਰੈਕਟਰ ਹੈ ਵੀਰੇ ਕਿ ਪੰਜਾਬ ਨੰਬਰ ਹੈ ਜੀ, 8 ਮਾਡਲ ਹੈ ਵੀਰੇ ਇਹ, 8 ਮਾਡਲ ਆ, 2,90,000 ਪ੍ਰਾਈਸ ਹੈ ਜੀ ਇਹਦਾ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਇੱਕ ਬਾਈ ਲਵੇ 4x4 ਜੀ, ਸਟੈਂਡਰਡ 460 ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਟਾਇਰ ਬਿਲਕੁਲ ਨਵੇਂ ਨੇ ਬਾਈ, ਸੈਂਟਰ ਗੇਅਰ ਹੈ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਹੁੱਡ ਵਾਲੀ ਛਤਰੀ ਲੱਗੀ ਹੋਈ ਜੀ।
24 ਮਾਡਲ ਟਰੈਕਟਰ ਹੈ ਜੀ ਇਹ। ਇਹਦਾ ਰੇਟ ਹੈ ਜੀ 7,75,000 ਜੀ। ਇਹ ਬਾਈ ਗਮਦੂਰ ਸਿੰਘ ਹੈ ਜੀ, ਪਿੰਡ ਸੰਘੇੜਾ, ਬਰਨਾਲਾ ਜੀ। ਇਹਨਾਂ ਦਾ ਮੋਬਾਈਲ ਨੰਬਰ ਹੈ 98158 62013 ਜੀ, 98158 62013। ਗਮਦੂਰ ਸਿੰਘ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ ਜੀ। ਕੋਈ ਸਵਰਾਜ 855 ਜੀ, 4 ਸਟਾਰ, ਰਿਵਰਸ PTO, power steering ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਹੈ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਬਾਈ, ਮੂਹਰਲੇ ਹੈਗੇ ਨੇ 50 ਪੈਸੇ ਜੀ। 15 ਮਾਡਲ ਟਰੈਕਟਰ ਹੈ ਜੀ ਇਹ। ਇਹਦਾ ਰੇਟ ਹੈ ਜੀ 5,05,000। ਦੇਖੋ ਬਾਈ ਪ੍ਰੀਤ ਟਰੈਕਟਰ ਜੀ, ਟਾਇਰ ਚਾਰੇ ਬਿਲਕੁਲ ਨਵੇਂ ਜੀ। ਪ੍ਰੀਤ 6049, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਬਾਈ ਇਹਦੇ। ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ। 20 ਮਾਡਲ ਟਰੈਕਟਰ ਹੈ ਜੀ, 4,65,000 ਰੁਪਇਆ ਪ੍ਰਾਈਸ ਹੈ ਬਾਈ ਇਹਦਾ। ਨਾਲ ਖੜਾ ਸਵਰਾਜ 855 ਜੀ, 15 ਸਪੀਡ ਹੈ ਜੀ, ਰਿਵਰਸ PTO ਹੈ ਜੀ, ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਬਿਲਕੁਲ। ਪੰਜਾਬ ਨੰਬਰ ਟਰੈਕਟਰ ਆ ਬਾਈ, PB 70, 22 model ਆ ਬਾਈ ਇਹ। 22 ਮਾਡਲ, 7,75,000 ਰੁਪਇਆ ਰੇਟ ਆ ਬਾਈ ਇਹਦਾ। ਪਾਵਰ ਸਟੀਅਰਿੰਗ ਹੈ ਜੀ। ਨਾਲ ਖੜਾ ਫਾਰਮ ਟਰੈਕ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, 6055 ਜੀ, ਪਾਵਰ ਮੈਕਸ। ਇਹ ਬਾਈ ਸੰਦੀਪ ਧਨੌਲੇ ਦੇ, ਹਰਦੀਪ ਧਨੌਲੇ ਟਰੈਕਟਰ। ਇਹਨਾਂ ਦਾ ਮੋਬਾਈਲ ਨੰਬਰ ਆ 62831 ਜੀ, 56355 ਜੀ। 21 ਮਾਡਲ ਟਰੈਕਟਰ ਆ ਜੀ, 7,75,000 ਰੁਪਇਆ ਰੇਟ ਆ ਬਾਈ ਇਹਦਾ। ਨਾਲ ਖੜਾ ਜੀ ਮਤਲਬ ਸਵਰਾਜ 855, 15 ਸਪੀਡ, ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਆ ਜੀ। 23 ਮਾਡਲ ਟਰੈਕਟਰ ਹੈ ਜੀ ਇਹ, 7,95,000 ਰੇਟ ਆ ਜੀ। ਰਿਵਰਸ PTO ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 23 ਮਾਡਲ ਆ, 7,95,000 ਰੁਪਇਆ ਰੇਟ ਹੈ ਜੀ ਇਹਦਾ। ਨਾਲ ਖੜਾ ਜੌਨ ਡੀਅਰ 5060 ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਹੈਗੇ ਨੇ 60 ਪੈਸੇ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। 19 ਮਾਡਲ ਟਰੈਕਟਰ ਆ ਬਾਈ ਇਹ, 6,85,000 ਰੁਪਇਆ ਰੇਟ ਆ ਬਾਈ ਇਹਦਾ, ਜੌਨ ਡੀਅਰ 5060 ਦਾ ਜੀ। 19 ਮਾਡਲ ਆ, 6,85,000 ਰੁਪਇਆ ਰੇਟ ਆ ਜੀ। ਇਹ ਹਰਦੀਪ ਧਨੌਲੇ ਟਰੈਕਟਰ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਆ 62831 ਜੀ, 56355 ਜੀ। ਨਾਲ ਖੜਾ ਜੀ ਅਰਜਨ 605 DI ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ। ਸਾਈਡ ਗੇਅਰ, ਅਰਜਨ 605 DI ਜੀ, 19 ਮਾਡਲ ਟਰੈਕਟਰ ਆ ਬਾਈ ਇਹ, 5,85,000 ਰੁਪਇਆ ਰੇਟ ਆ ਜੀ ਇਹਦਾ। ਨਾਲ ਖੜਾ ਸਵਰਾਜ 855 FE, 15 speed, reverse PTO, power steering ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਪੰਜਾਬ ਨੰਬਰ ਹੈ। 23 ਮਾਡਲ ਟਰੈਕਟਰ ਹੈ ਜੀ ਇਹ। ਇਹਦਾ ਰੇਟ ਹੈ ਜੀ 7,85,000।
ਰਿਵਰਸ PTO ਹੈ ਜੀ। ਨਾਲ ਖੜਾ ਜੀ ਪ੍ਰੀਤ 6049 ਜੀ। ਟਾਇਰ ਹੈਗੇ ਨੇ 80 ਪੈਸੇ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ। ਪ੍ਰੀਤ 6049, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 21 ਮਾਡਲ ਟਰੈਕਟਰ ਆ ਬਈ ਇਹ, 4,75,000 ਰੁਪਇਆ ਰੇਟ ਹੈ ਜੀ। 21 ਮਾਡਲ, 4,75,000 ਰੁਪਇਆ ਰੇਟ ਹੈ ਜੀ ਪ੍ਰੀਤ 6049 ਦੀ। ਨਾਲ ਖੜਾ ਜੀ ਸੋਨਾਲੀਕਾ DI 60 RX ਜੀ। ਟਾਇਰ ਚਾਰ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। 17 ਮਾਡਲ ਟਰੈਕਟਰ ਹੈ ਜੀ ਇਹ, 5,35,000 ਰੁਪਇਆ ਰੇਟ ਹੈ ਜੀ ਇਹਦਾ। ਲਓ, ਇਸ ਨੂੰ ਬਲਵਿੰਦਰ ਸਿੰਘ ਕਾਲਾ, ਬਾਬਾ ਟਰੈਕਟਰ ਸਟੈਂਡ ਦੇ ਚੌਂਕ ਹੰਡਾਇਆ, ਉਹਨਾਂ ਦਾ ਟਰੈਕਟਰ ਦਿਖਾਉਣੇ ਜੀ। ਸੋਨਾਲੀਕਾ 750 ਜੀ। ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਆ ਜੀ, ਨੌਨ ਪਾਵਰ, ਪੰਜਾਬ ਨੰਬਰ ਆ ਜੀ। 10 ਮਾਡਲ ਟਰੈਕਟਰ ਆ ਜੀ। ਰੇਟ ਆ ਜੀ 3,05,000, 3,05,000 ਰੇਟ ਆ ਜੀ ਸੋਨਾਲੀਕਾ ਦਾ ਜੀ 750 ਦਾ। ਨਾਲ ਖੜਾ ਸਵਰਾਜ 855 ਜੀ, 3 ਸਟਾਰ ਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਪੰਜਾਬ ਨੰਬਰ ਹੈ। 8 ਮਾਡਲ ਟਰੈਕਟਰ ਆ ਵੀਰੇ ਇਹ, 5 ਮਾਡਲ ਟਰੈਕਟਰ ਹੈ ਜੀ। 2,80,000 ਰੁਪਇਆ ਰੇਟ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਜੀ ਕਿ ਮਹਿੰਦਰਾ ਅਰਜਨ 605 ਅਲਟਰਾ ਜੀ, DI। Tyre ਹੈਗੇ ਨੇ ਜੀ 50 ਪੈਸੇ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਵੀ ਹੈ ਜੀ। 14 ਮਾਡਲ ਟਰੈਕਟਰ, 3 ਸਪੀਡ ਹੈ ਜੀ ਇਹ, 14 ਮਾਡਲ ਹੈ, 4,60,000 ਰੇਟ ਹੈ ਜੀ ਇਹਦਾ। ਦੇਖੋ ਜੀ, 963 FE Swaraj, 5 star ਆ ਜੀ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ, ਰਿਵਰਸ PTO ਹੈ ਜੀ, 3 ਸਪੀਡ, 963। ਇਹ ਹੈ ਜੀ 21 ਮਾਡਲ ਟਰੈਕਟਰ ਆ ਜੀ, 6,95,000 ਇਹਦਾ ਰੇਟ ਆ ਜੀ। ਨਾਲ ਖੜਾ 5310 ਜੌਨ ਡੀਅਰ ਜੀ, ਬਲਵਿੰਦਰ ਸਿੰਘ ਕਾਲਾ ਬਾਬਾ ਟਰੈਕਟਰ ਦਾ ਟਰੈਕਟਰ ਆ ਜੀ। 5310 ਜੌਨ ਡੀਅਰ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, ਬਿਲਕੁਲ ਨਵਾਂ ਟਰੈਕਟਰ ਆ ਜੀ। 22 ਮਾਡਲ ਆ, 23 ਦੀ ਕਾਪੀ ਹੈ ਜੀ, ਨਗਦ ਕੈਸ਼ ਆ ਜੀ। 8,75,000 ਇਹਦਾ ਰੇਟ ਆ ਜੀ। ਪੰਜਾਬ ਨੰਬਰ ਆ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਨਾਲ ਖੜਾ ਜੀ 963 FE 5 star ਜੀ, ਰਿਵਰਸ PTO, power steering ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। 20 ਮਾਡਲ ਟਰੈਕਟਰ ਜੀ, ਇਹਦਾ ਰੇਟ ਆ 6,80,000 ਜੀ।
ਇਹ ਬਾਈ ਬਾਬਾ ਬਲਵਿੰਦਰ ਸਿੰਘ ਕਾਲਾ ਦੇ ਟਰੈਕਟਰ ਨੇ ਜੀ। ਬਾਬਾ ਟਰੈਕਟਰ ਸਟੈਂਡਰਡ ਚੌਂਕ ਹੰਡਿਆਇਆ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ 8695910508, 99154 68623। ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਬਈ। ਤੁਹਾਨੂੰ ਸਿਕੰਦਰ ਫਰਵਾਹੀ ਵਾਲੇ ਦੇ ਟਰੈਕਟਰ ਦਿਖਾਉਣੇ ਆ ਜੀ। ਸਿਕੰਦਰ ਫਰਵਾਹੀ ਸੋਨਾਲੀਕਾ 750, 9 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਸਾਈਡ ਗੇਅਰ ਹੈ ਜੀ, ਨੌਨ ਪਾਵਰ ਹੈ ਜੀ, 9 ਮਾਡਲ ਟਰੈਕਟਰ ਹੈ ਜੀ। 3,15,000 ਇਹਦਾ ਪ੍ਰਾਈਜ਼ ਹੈ ਜੀ ਬਾਈ। ਸਾਈਡ ਗੇਅਰ ਹੈ ਜੀ, ਨੌਨ ਪਾਵਰ, ਟਾਇਰ ਚਾਰੇ ਨਵੇਂ ਨੇ ਜੀ। 3,15,000 ਇਹਦਾ ਪ੍ਰਾਈਜ਼ ਹੈ ਜੀ। ਦੇਖੋ ਜੀ, ਕਿਸੇ ਨੂੰ ਮਿੱਟੀ ਚੱਕਣ ਵਾਸਤੇ ਟਰੈਕਟਰ ਦੀ ਲੋੜ ਹੈ ਜੀ। ਦੇਖੋ ਮੂਹਰੇ ਸਰ, ਕੰਡੀਸ਼ਨ ਚੈੱਕ ਕਰੋ ਜੀ ਟਰੈਕਟਰ ਦੀ। ਇਹ 99 ਮਾਡਲ, 79 ਮਾਡਲ ਟਰੈਕਟਰ ਹੈ ਜੀ। 2,80,000 ਪ੍ਰਾਈਜ਼ ਹੈ ਜੀ ਇਹਦਾ। MRF ਦੇ ਟਾਇਰ ਨੇ ਜੀ। ਜੇ ਕਿਸੇ ਨੇ ਭਰਤ ਭੁਰਤ ਪਾਉਣ ਨੂੰ ਜਾਂ ਮਿੱਟੀ ਚੱਕਣ ਵਾਸਤੇ ਟਰੈਕਟਰ ਚਾਹੀਦਾ ਜੀ, ਆਹ ਟਰੈਕਟਰ ਦੇਖੋ ਜੀ। ਬਰਨਾਲਾ ਟਰੈਕਟਰ ਮੰਡੀ, ਸਿਕੰਦਰ ਫਰਵਾਹੀ ਲਵੇ ਟਰੈਕਟਰ ਹੈ ਜੀ ਇਹ। ਨਾਲ ਖੜਾ ਜੀ ਸੋਨਾਲੀਕਾ 750 DI, Punjab number ਜੀ, ਸਾਈਡ ਗੇਅਰ ਜੀ।
ਜਮਾ ਕਰਨ ਲੱਗੇ ਉਹ ਮੱਕੀ ਵਾਲੇ।
13 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਆ, PB 11, 3,40,000 ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਅਰਜਨ ਨੋਵੋ 605 DI, 18 model tractor ਹੈ ਜੀ, ਟਾਇਰ ਨੇ ਇਹਦੇ ਪੰਜਾਬ ਵਿੱਚ ਜੀ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ। ਅਰਜਨ 605 DI, hood ਵਾਲੀ ਛਤਰੀ ਦੇਖੋ ਜੀ, ਵਧੀਆ ਹੈਵੀ ਬੰਪਰ ਲੱਗਿਆ ਜੀ ਤੇਲ ਵਾਲਾ। 18 ਮਾਡਲ ਟਰੈਕਟਰ ਹੈ ਜੀ ਇਹ, 5,40,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਲੀਲਾ ਸਵਰਾਜ 855 ਜੀ, ਪੰਜਾਬ ਨੰਬਰ ਹੈ ਜੀ, ਟਾਇਰ ਚਾਰੇ ਨਵੇਂ ਨੇ ਜੀ। 2000 ਮਾਡਲ ਟਰੈਕਟਰ ਹੈ ਜੀ ਇਹ, 2,60,000 ਇਹਦਾ ਪ੍ਰਾਈਜ਼ ਆ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਨਾਲ ਖੜਾ 855 ਜੀ, 2 ਸਟਾਰ, 3 ਸਟਾਰ ਜੀ, ਰਿਵਰਸ PTO, non power ਜੀ, ਕੱਟ ਮੇਸ ਜੀ, ਪੰਜਾਬ ਨੰਬਰ ਹੈ, PB 12, 11 model tractor ਹੈ ਜੀ ਇਹ, 3,80,000 ਪ੍ਰਾਈਜ਼ ਹੈ ਜੀ, ਰਿਵਰਸ PTO ਹੈ ਜੀ। ਨਾਲ ਖੜਾ ਜੀ ਮਹਿੰਦਰਾ 475, ਮਹਿੰਦਰਾ ਚਾ ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ, 2000 ਮਾਡਲ ਟਰੈਕਟਰ ਹੈ ਜੀ ਇਹ, ਵਧੀਆ ਐਂਪ ਲੱਗਿਆ ਜੀ, ਹੁੱਡ ਵਾਲੀ ਛਤਰੀ ਲੱਗੀ ਹੈ। 2,45,000 ਰੇਟ ਹੈ ਜੀ, 475 DI Mahindra, 2000 model ਹੈ ਜੀ। ਸੋਨਾਲੀਕਾ 750, ਡੀਸੀ ਕੱਟ ਮੇਸੇਜ, ਟਾਇਰ ਚਾਰੇ ਨਵੇਂ ਨੇ ਜੀ। ਪੰਜਾਬ ਨੰਬਰ ਹੈ, PB 18, ਇੱਕ ਮਾਡਲ ਟਰੈਕਟਰ ਹੈ ਜੀ। 2,30,000 ਇਹਦਾ ਰੇਟ ਹੈ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਨਾਲ ਖੜਾ ਸਵਰਾਜ 855 ਜੀ, 98 ਮਾਡਲ ਟਰੈਕਟਰ ਹੈ ਜੀ। ਪਿਛਲੇ ਟਾਇਰ 50 ਪੈਸੇ ਨੇ, ਮੂਹਰਲੇ ਘਸੇ ਹੋਏ ਨੇ, ਕੱਟ ਮੇਸੇ ਜੀ। 98 ਮਾਡਲ, 1,95,000 ਰੇਟ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ 2511, 2511 99 ਮਾਡਲ ਹੈ ਜੀ ਇਹ, 85,000 ਰੇਟ ਹੈ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਨਾਲ ਇੱਕ ਟਰੈਲੀ ਖੜੀ ਹੈ 11 6.5, 11 6.5, 19 ਮਾਡਲ ਟਰੈਲੀ ਹੈ ਜੀ ਇਹ। ਵਧੀਆ ਜੈਕ ਲੱਗਿਆ ਹੋਇਆ ਜੀ, 11 ਸਾਢੇ ਦੇ ਜਾਲ ਲੱਗਿਆ ਹੋਇਆ ਜੀ। 19 ਮਾਡਲ ਦਾ 1,90,000 ਇਹਦਾ ਪ੍ਰਾਈਜ਼ ਹੈ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਹੈ 97791 17399, 97791 17399। ਸਿਕੰਦਰ ਫਰਵਾਹੀ ਦੇ ਟਰੈਕਟਰ ਦੀ ਬਾਈ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ।